ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਆਪਣੇ YouTube channel Babbu dairy farm ਦੇ ਵਿੱਚ। ਕਿਸਾਨ ਦੋਸਤੋ, ਅੱਜ ਆਪਾਂ ਕਰਾਂਗੇ ਗੱਲਬਾਤ ਕਿ ਇੱਕ ਦਿਨ ਦੇ ਕੱਟੀ ਜਾਂ ਵੱਛੀ ਆਪਣੇ ਕੋਲੇ ਵੀ ਉਹਦੇ ਇੱਕ ਦਿਨ ਤੋਂ ਲੈ ਕੇ ਤੇ ਸੂਣ ਤੱਕ ਦਾ ਡਾਈਟ ਪਲਾਨ ਤੁਹਾਡੇ ਨਾਲ ਸਾਂਝਾ ਕਰਾਂਗੇ, ਆਪਾਂ ਕਿਵੇਂ ਸਾਂਭਣਾਗਾ। ਤੇ ਜਿਵੇਂ ਕਿ ਆਪਾਂ ਬਹੁਤ ਵਾਰ ਵਧੀਆ ਸੀਮਨ ਭਰਾ ਲੈਂਦੇ ਆ ਤੇ ਆਪਣੇ ਤੋਂ ਮੁੜ ਕੇ ਜਦੋਂ ਪਸ਼ੂ ਆਪਣਾ ਸੂਣ ਵਾਲਾ ਹੁੰਦਾ, ਵਧੀਆ ਤਿਆਰ ਨਹੀਂ ਹੁੰਦਾ ਤੇ ਉਹ ਜਿੰਨਾ ਆਪਾਂ ਨੂੰ ਦੁੱਧ ਦੀ ਕਪੈਸਿਟੀ ਹੁੰਦੀ ਆ ਓਨਾ ਦੁੱਧ ਨਹੀਂ ਦਿੰਦਾ ਪਸ਼ੂ, ਤੇ ਆਪਾਂ ਕਿਵੇਂ ਸਾਂਭਣਾ ਤੇ ਵੀ ਉਹਦੇ ਨਾਲ ਕੀ ਕੀ ਚੀਜ਼ਾਂ ਪਾਉਣੀਆਂ ਤੇ ਸੀਮਨ ਆ ਜਿਹੜਾ ਉਹ ਵੀ ਬਹੁਤ ਜ਼ਰੂਰੀ ਆਪਾਂ ਨੂੰ ਵਧੀਆ ਲਵਾਉਣਾ, ਤੇ ਸਾਰੀ ਕਰਾਂਗੇ ਗੱਲਬਾਤ ਇਸ ਵੀਡੀਓ 'ਚ। ਵੀਡੀਓ ਲੰਮੀ ਜ਼ਰੂਰ ਹੋ ਸਕਦੀ ਆ ਤੇ ਪਰ ਪ੍ਰੋਪਰ ਤੁਹਾਨੂੰ ਜਾਣਕਾਰੀ ਦੇਵਾਂਗੇ ਤੇ ਬਣੇ ਰਹੋ ਤੇ ਦਸ ਪੰਦਰਾਂ ਮਿੰਟ ਜ਼ਰੂਰ ਕੱਢਿਓ। ਆਪਣਾ ਦੋ ਢਾਈ ਸਾਲ ਦਾ ਜਿਹੜਾ ਤਜਰਬਾ ਤੁਹਾਡੇ ਨਾਲ ਅੱਜ ਸ਼ੇਅਰ ਕਰਦੇ ਆ। ਤੇ ਆਜੋ, ਜਿਹੜੇ ਵੀ ਭਰਾ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਹੀ ਲੱਗਦਾ ਬੈਲ ਦਾ ਬਟਨ ਨੂੰ ਕਰ ਲਿਓ ਪ੍ਰੈਸ। ਐਸੇ ਤਰ੍ਹਾਂ ਆਪਾਂ ਜਾਣਕਾਰੀ ਵਾਲੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ ਤੇ ਵੱਧ ਤੋਂ ਵੱਧ ਵੀਡੀਓ ਵਧੀਆ ਲੱਗੀ ਤਾਂ ਆਪਦੇ ਰਿਸ਼ਤੇਦਾਰਾਂ, ਦੋਸਤਾਂ, ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰਿਓ ਤੇ ਲਾਈਕ ਤੇ ਕਮੈਂਟ ਕਰਕੇ ਦੱਸਿਆ ਕਰੋ ਵੀ ਕਿ ਕਿੱਦਾਂ ਦੀ ਵੀਡੀਓ ਲੱਗੀ। ਤੇ ਆਜੋ ਦੱਸਦੇ ਆ ਤੁਹਾਨੂੰ, ਬਣੇ ਰਹੋ ਵੀਡੀਓ ਦੇਖਣ ਤੱਕ।
ਕਿਸਾਨ ਦੋਸਤੋ, ਆਪਾਂ ਸ਼ੁਰੂ ਕਰਦੇ ਹਾਂ ਅੱਜ ਇੱਕ ਦਿਨ ਦੇ ਮੰਨ ਲਓ ਕੱਟੀ ਆ ਜਾਂ ਵੱਛੀ ਆਪਣੇ ਕੋਲੇ, ਤੇ ਵੀ ਆਪਾਂ ਉਹ ਪਹਿਲੇ ਸੂਏ ਵੈੜ ਜਾਂ ਝੋਟੀ ਕਿਵੇਂ ਤਿਆਰ ਕਰੀਏ ਚੰਗੇ ਦੁੱਧ ਵਾਲੀ। ਤੇ ਬਹੁਤ ਭਰਾਵਾਂ ਦੇ ਇਸ ਤਰ੍ਹਾਂ ਦੇ ਆਪਣੇ ਕੋਲ ਕਮੈਂਟ ਤੇ ਫੋਨ ਆਏ ਸੀਗੇ ਕਿ ਵੀ ਵਧੀਆ ਕਟਰੂ ਕਿਵੇਂ ਤਿਆਰ ਕਰੀਏ, ਕੀ ਖੁਰਾਕ ਦਈਏ, ਡਾਈਟ ਪਲਾਨ ਸਾਰਾ ਤੁਹਾਡੇ ਨਾਲ ਸਾਂਝਾ ਕਰਾਂਗੇ। ਤੇ ਆਜੋ ਕਰਦੇ ਹਾਂ ਆਪਾਂ ਇੱਕ ਦਿਨ ਦੇ ਕੱਟੀ ਜਾਂ ਵੱਛੀ ਤੋਂ ਸਟਾਰਟ। ਜਿਵੇਂ ਕਿ ਆਪਾਂ ਕੱਟੀ ਆ ਜਾਂ ਵੱਛੀ ਆਪਣੀ ਕੋਈ ਵੀ ਜਨਮ ਲੈਂਦੀ ਹੈਗੀ ਆ, ਤਾਂ ਜਨਮ ਲੈਣ ਤੋਂ ਬਾਅਦ ਦੇ ਵਿੱਚ ਆਪਾਂ ਬੌਲਾ ਜ਼ਰੂਰ ਪਿਆਉਣਾ ਹੈਗਾ। ਉਹਨੂੰ ਪੰਜ ਸੱਤ ਦਿਨ ਬੌਲਾ ਪਿਆਉਣਾ, ਜਿੰਨਾ ਵੀ ਪੀ ਸਕੇ, ਕਿਉਂਕਿ ਜਿਵੇਂ ਗਾਂ ਗੀ, ਗਾਂ ਦੇ ਥੱਲੇ ਜ਼ਿਆਦਾ ਦੁੱਧ ਹੁੰਦਾ, ਉਹਨੂੰ ਜ਼ਿਆਦਾ ਬੌਲਾ ਪਿਆਵਾਂਗੇ, ਜਿੰਨਾ ਵੀ ਪੀ ਸਕੀ ਆ। ਦੋ ਟਾਈਮ ਜਾਂ ਤਿੰਨ ਟਾਈਮ ਵੀ ਪਿਆ ਸਕਦੇ ਆ ਤੁਸੀਂ ਬੌਲਾ। ਤੇ ਪੰਜ ਸੱਤ ਦਿਨਾਂ ਤੋਂ ਬਾਅਦ ਦੇ ਵਿੱਚ ਤੁਸੀਂ ਜੇ ਮੱਝ ਆ, ਮੱਝ ਜੇ ਘੱਟ ਦੁੱਧ ਵਾਲੀ ਆ ਤਾਂ ਉਸ ਹਿਸਾਬ ਨਾਲ ਤੁਸੀਂ ਦੋ ਥਣ ਵੀ ਪਿਆ ਸਕਦੇ ਹੋ ਤਾਂ ਇੱਕ ਥਣ ਵੀ ਪਿਆ ਸਕਦੇ ਹੋ। ਇਹ ਨਹੀਂ ਗਾ ਕਿ ਆਪਾਂ ਜ਼ਿਆਦਾ ਦੁੱਧ ਦੁੱਧ ਆਪਣੇ ਪਸ਼ੂ ਥੱਲੇ ਘੱਟ ਹੋਵੇ ਤਾਂ ਆਪਾਂ ਆਖੀਏ ਕਿ ਜ਼ਿਆਦਾ ਦੁੱਧ ਪਿਆ ਕੇ ਆਪਾਂ ਕਟਰੂ ਤਿਆਰ ਕਰਨਾ, ਉਹਦੇ ਵਿੱਚ ਆਪਣਾ ਨੁਕਸਾਨ ਹੋਊਗਾ, ਕਿਉਂਕਿ ਜੇ ਆਪਾਂ ਦੁੱਧ ਵੇਚਾਂਗੇ ਨਾ ਤਾਂ ਆਪਾਂ ਉਹਦੇ ਖੁਰਾਕ ਕਿੱਥੋਂ ਲਿਆਵਾਂਗੇ। ਤੇ ਇਹ ਵੀ ਜ਼ਰੂਰ ਧਿਆਨ ਰੱਖਣੀ ਹੈ ਗੱਲ। ਤੇ ਜਿਵੇਂ ਕਿ ਜਦੋਂ ਵੀ ਆਪਣਾ ਕਟਰੂ ਮਹੀਨੇ ਦਾ ਜਾਂ ਪੰਦਰਾਂ ਦਿਨਾਂ ਦਾ ਹੁੰਦਾ ਤਾਂ ਤੁਸੀਂ ਨਾਲ ਉਹਦੀ ਕਾਫ ਸਟਾਰਟਰ ਫੀਡ ਸਟਾਰਟ ਕਰਨੀ ਹੈ।
ਪੰਦਰਾਂ ਦਿਨਾਂ ਦਾ ਲਗਭਗ ਖਾਣ ਲੱਗ ਜਾਂਦਾ ਥੋੜ੍ਹੀ ਥੋੜ੍ਹੀ, ਜਿਵੇਂ ਕਿ ਸੌ ਗ੍ਰਾਮ, ਦੋ ਸੌ ਗ੍ਰਾਮ ਤੁਸੀਂ ਧਰਨੀ ਆ ਪਸ਼ੂ ਨੂੰ। ਤੇ ਜਿਵੇਂ ਜਿਵੇਂ ਕਟਰੂ ਆਪਣਾ ਫੀਡ ਵਧਾਉਂਦਾ ਜਾਊਗਾ ਖਾਣੀ, ਤੇ ਫੀਡ ਦੇ ਵਿੱਚ ਆਪਾਂ ਤੂੜੀ ਥੋੜ੍ਹੀ ਥੋੜ੍ਹੀ ਐਡ ਕਰਨੀ ਆ। ਤਾਂ ਜਦੋਂ ਵੀ ਤਿੰਨ ਮਹੀਨਿਆਂ ਦਾ ਹੁੰਦਾ, ਤਿੰਨ ਮਹੀਨਿਆਂ ਤੋਂ ਬਾਅਦ ਦੇ ਵਿੱਚ ਦੁੱਧ ਜਿਹੜਾ ਆਪਾਂ ਬੰਦ ਕਰ ਦੇਣਾ ਬਿਲਕੁਲ, ਤੇ ਦੁੱਧ ਦੇ ਨਾਲ ਨਾਲ ਦੁੱਧ ਬੰਦ ਕਰ ਦੇਣਾ ਤੇ ਫੀਡ ਆ ਜਿਹੜੀ ਉਹ ਵਧਾਉਣੀ ਸਟਾਰਟ ਕਰ ਦੇਣੀ ਆ। ਉਦੋਂ ਨੂੰ ਤਿੰਨ ਮਹੀਨਿਆਂ ਤੱਕ ਜਾ ਕੇ ਜਿਹੜੀ ਉਹ ਫੀਡ ਤਿੰਨ ਤੋਂ ਚਾਰ ਕਿੱਲੋ ਇੱਕ ਡੰਗ ਦੀ, ਇਹ ਦੋਨਾਂ ਡੰਗਾਂ ਦੀ ਖਾਣ ਲੱਗ ਜੂਗਾ। ਤੇ ਫਿਰ ਉਹਨੂੰ ਤਿੰਨ ਮਹੀਨਿਆਂ ਤੋਂ ਬਾਅਦ ਦੇ ਵਿੱਚ ਆਪਾਂ ਉਹਦੀ ਫੀਡ ਜਿਹੜੀ ਸਟਾਰਟ ਕਰਨੀ ਆ, calf growth grower, calf grower ਜਿਹੜੀ ਫੀਡ ਉਹਦੀ ਸਟਾਰਟ ਕਰਨੀ ਹੈ। ਤੇ ਉਹਦੇ ਨਾਲ ਤੇ ਬਹੁਤ ਭਰਾ ਇੱਥੇ ਕੀ ਕਰਦੇ ਆ, ਨਾਲ ਹਰੇ ਸਟਾਰਟ ਕਰ ਦਿੰਦੇ ਆ। ਹਰਿਆਂ ਦੇ ਨਾਲ ਜਿਹੜੇ ਕਟਰੂ ਆਪਣੇ ਕੋਈ ਵੀ ਵੱਛੀ ਆ ਜਾਂ ਕੱਟੀ ਆ, ਉਹ ਢਿੱਡ ਛੱਡ ਜਾਂਦੀ ਆ ਤੇ ਫਿਰ ਉਹ ਗਰੋਥ ਨਹੀਂ ਕਰਦੀ ਹੈਗੀ। ਤੇ ਤੇ ਤੁਸੀਂ ਹਰਾ ਚਾਰਾ ਨਹੀਂ ਦੇਣਾ ਹੈਗਾ। ਪੰਜ ਮਹੀਨਿਆਂ ਤੱਕ ਹਰਾ ਚਾਰਾ ਪਸ਼ੂ ਨੂੰ ਆਪਾਂ ਨਹੀਂ ਦੇਣਾ, ਕੋਈ ਵੀ ਕੱਟੀ ਆ ਜਾਂ ਵੱਛੀ ਆ। ਤੇ ਉਹਨੂੰ ਤੂੜੀ ਤੇ ਫੀਡ, ਉਹਨੂੰ ਤੂੜੀ ਤੇ ਫੀਡ। ਜਦੋਂ ਵੀ ਆਪਣੀ ਛੇ ਮਹੀਨਿਆਂ ਦੀ ਕੱਟੀ ਹੋ ਗਈ ਜਾਂ ਵੱਛੀ ਹੋ ਗਈ, ਤਾਂ ਤੁਸੀਂ ਉਦੋਂ ਬਾਅਦ ਦੇ ਵਿੱਚ ਉਹਨੂੰ ਹੀਫਰ ਫੀਡ ਜਿਹੜੀ ਸਟਾਰਟ ਕਰਨੀ ਹੈਗੀ ਆ। ਹੀਫਰ ਫੀਡ ਜਦੋਂ ਵੀ ਛੇ ਮਹੀਨਿਆਂ ਤੋਂ ਉੱਪਰ ਹੋ ਗਈ ਕੱਟੀ ਜਾਂ ਵੱਛੀ ਆਪਣੀ, ਉਦੋਂ ਬਾਅਦ ਦੇ ਵਿੱਚ ਤੁਸੀਂ ਜਿਹੜੀ ਹੀਫਰ ਫੀਡ ਥੋੜ੍ਹੀ ਜਿਹੀ ਘਟਾ ਸਕਦੇ ਹੋ, ਨਾਲ ਸੈਲਜ। ਤੇ ਜੇ ਘਰ ਦੀ ਤੁਸੀਂ ਫੀਡ ਵੱਡੀਆਂ ਮੱਝਾਂ ਨੂੰ ਜਾਂ ਗਾਈਆਂ ਨੂੰ ਪਾ ਰਹੇ ਹੋ, ਤਾਂ ਉਹ ਤੁਸੀਂ ਡੇਢ ਕਿੱਲੋ, ਕਿੱਲੋ ਤੋਂ ਡੇਢ ਕਿੱਲੋ ਉਹ ਪਾ ਲਿਓ, ਤੇ ਨਾਲ ਹੀਫਰ ਫੀਡ ਆ ਜਿਹੜੀ ਉਹ ਤੁਸੀਂ ਸਟਾਰਟ ਕਰਨੀ ਹੈ ਦੋ ਕਿੱਲੋ। ਤਾਂ ਫਿਰ ਦੇਖੋ ਤੁਸੀਂ ਜਿੰਨਾ ਚਿਕਰ ਆਪਣਾ ਪਸ਼ੂ ਜਾਂ ਕੋਈ ਵੀ ਗਾਂ ਗੀ, ਵੱਛੀ ਆ ਜਾਂ ਕੱਟੀ ਆ, ਜਿੰਨਾ ਚਿਰ ਝੋਟੀ ਆਪਣੀ ਗੱਭਣ ਨਹੀਂ ਹੁੰਦੀ, ਓਨਾ ਚਿਕਰ ਤੁਸੀਂ ਹੀਫਰ ਫੀਡ ਸਟਾਰਟ ਕਰਨੀ ਆ। ਤੇ ਜਦੋਂ ਵੀ ਗੱਭਣ ਹੋ ਗਈ, ਸੂਣ ਦੇ ਵਿੱਚ ਦੋ ਮਹੀਨੇ ਰਹਿ ਗਏ, ਉਦੋਂ ਪਹਿਲਾਂ ਆਪਾਂ ਜਿਹੜੀ ਹੀਫਰ ਫੀਡ ਬੰਦ ਕਰ ਦੇਣੀ ਹੈ। ਫਿਰ ਉਹਨੂੰ ਪਾਉਣੀ ਆ ਡਰਾਈ ਫੀਡ। ਡਰਾਈ ਫੀਡ ਤੋਂ ਜਦੋਂ ਵੀ ਵੀਹ ਦਿਨ, ਮਹੀਨਾ ਵੀਹ ਦਿਨ ਰਹਿ ਗਏ ਸੂਣ ਦੇ ਵਿੱਚ, ਉਦੋਂ ਬਾਅਦ 'ਚ ਆਪਾਂ ਸਟਾਰਟ ਕਰਨੀ ਆ ਟਰਾਰੇਸ਼ਨ। ਇਹ ਫੀਡਾਂ ਸਾਰੀਆਂ ਆਪਾਂ ਇੱਕ ਦਿਨ ਦੇ ਤੋਂ ਲੈ ਕੇ ਤੇ ਸੂਣ ਤੱਕ ਦੇ ਝੋਟੀ ਆ ਜਾਂ ਵਹਿੜ ਆ, ਇਹ ਡਾਈਟ ਪਲਾਨ ਵਰਤਦੇ ਆ। ਤੇ ਫਿਰ ਤੁਸੀਂ ਦੇਖੋ ਪਹਿਲੇ ਸੂਏ ਹੀ ਤੁਹਾਡੀ ਜੇ ਝੋਟੀ ਆ ਤਾਂ ਪੰਦਰਾਂ ਸੋਲਾਂ ਕਿਲੋ ਦੁੱਧ ਤੋਂ ਸਟਾਰਟ ਹੋਊਗੀ ਨਾਰਮਲ, ਜੇ ਵਹਿੜ ਆ ਤਾਂ ਉਹ ਪੱਚੀ ਤੋਂ ਤੀਹ ਕਿਲੋ ਵਾਲੀ ਬਣੂਗੀ। ਤੇ ਕਈ ਵਾਰ ਕੀ ਹੁੰਦੇ, ਆਪਾਂ ਸੀਮਨ ਵਧੀਆ ਲਵਾ ਲੈਂਦੇ ਹਾਂ ਤੇ ਮੁੜ ਕੇ ਆਪਾਂ ਉਹਨੂੰ ਸਹੀ ਸਮੇਂ ਖੁਰਾਕ ਨਹੀਂ ਪਾਉਂਦੇ, ਤੇ ਬਾਅਦ ਦੇ ਵਿੱਚ ਆਪਾਂ ਕਹਿ ਦਿੰਦੇ ਹਾਂ ਕਿ ਆਪਣੇ ਜਿਹੜੀ ਝੋਟੀ ਆ ਜਾਂ ਵਹਿੜ ਆ ਉਹਨੇ ਪ੍ਰੋਪਰ ਦੁੱਧ ਨਹੀਂ ਦਿੱਤਾ। ਤੇ ਤੁਸੀਂ ਇਸ ਤਰ੍ਹਾਂ ਜ਼ਰੂਰ ਸਾਂਭਿਓ ਪਸ਼ੂ। ਜਿਵੇਂ ਕਿ ਤੁਸੀਂ ਆਪਣੀ ਆਹ ਕੱਟੀ ਦੇਖ ਰਹੇ ਹੋ, ਇਹ ਲਗਭਗ ਸੱਤਾਂ ਮਹੀਨਿਆਂ ਦੀ ਹੋ ਚੁੱਕੀ ਆ।
ਤੇ ਦੇਖੋ ਤੁਸੀਂ ਇਹਨੂੰ ਫੀਡ ਪੈ ਰਹੀ ਆ ਪੂਰੀ ਤੇ ਪੂਰੀ ਗਰੋਥ ਆ। ਤੇ ਜਿਵੇਂ ਆਪਣੀਆਂ ਆਹ ਝੋਟੀਆਂ, ਆਹ ਝੋਟੀ ਖੜੀ ਹੈ, ਆਹ ਝੋਟੀ ਖੜੀ ਹੈ ਇੱਧਰ, ਇਹ ਵੀ ਪਹਿਲਣਾ ਝੋਟੀਆਂ। ਤੇ ਇਹ ਆਪਣੇ ਕੋਲੇ ਪਹਿਲਾਂ ਜਿਵੇਂ ਪਸ਼ੂ ਹੁੰਦੇ ਸੀਗੇ ਪੰਜ ਤੋਂ ਸੱਤ ਕਿਲੋ, ਅੱਠ ਕਿਲੋ ਇਸ ਤਰ੍ਹਾਂ ਦੇ, ਆਪਾਂ ਹੁਣ ਤੀਜੀ ਪੀੜ੍ਹੀ 'ਚ ਪਹੁੰਚ ਚੁੱਕੇ ਹਾਂ ਤੇ ਇਹ ਹੁਣ ਬਾਰਾਂ ਕਿਲੋ, ਤੇਰਾਂ ਕਿਲੋ ਤੋਂ ਸਟਾਰਟ ਹੋਈਆਂ। ਤੇ ਜਿਵੇਂ ਦੂਜਾ ਪੂਰ ਆਪਣੇ ਕੋਲੇ ਆਹ ਆ ਗਿਆ, ਝੋਟੀ ਗਾਲਾ ਕਰੀ ਜਾਂਦੀ ਆ, ਤਾਂ ਆਹ ਕੱਟੀਆਂ ਆ ਗਈਆਂ ਤੀਜੇ ਪੂਰ ਦੀਆਂ। ਤਾਂ ਹੁਣ ਤੁਸੀਂ ਵੇਖਿਓ ਪਹਿਲਣਾ ਝੋਟੀਆਂ ਹੀ ਚੰਗਾ ਦੁੱਧ, ਜਿਵੇਂ ਇਹੀ ਹੁਣ ਜਿਹੜੀਆਂ ਸੂਈਆਂ ਦੋਨੇ ਝੋਟੀਆਂ, ਤਾਂ ਪਹਿਲੇ ਸੂਏ ਬਾਰਾਂ ਤੇਰਾਂ ਕਿਲੋ ਦੁੱਧ ਤੇ ਦੂਜੇ ਸੂਏ ਆਰਾਮ ਨਾਲ ਹੀ ਇਹ ਚੌਦਾਂ ਤੋਂ ਪੰਦਰਾਂ ਕਿਲੋ ਦੇਣਗੀਆਂ। ਤੇ ਜਿਹੜੀਆਂ ਪਹਿਲਾਂ ਆਪਣੇ ਕੋਲੇ ਸੱਤ ਕਿਲੋ, ਅੱਠ ਕਿਲੋ ਦੁੱਧ ਵਾਲੀਆਂ ਸੀ, ਇਸ ਤਰ੍ਹਾਂ ਆਪਾਂ ਨਾਰਮਲੀ ਮੱਝਾਂ ਤੋਂ ਟੀਕੇ ਭਰਾ ਭਰਾ ਕੇ ਆਪਾਂ ਪਸ਼ੂ ਤਿਆਰ ਕਰਿਆ। ਤੇ ਇੱਕ ਆਪਾਂ ਨਵਾਬ ਦਾ ਕੱਟਾ ਤਿਆਰ ਕਰੀ ਜਾਂਦੇ ਹਾਂ ਤੇ ਇੱਕ ਇਹ ਕੱਟੀ ਆ ਨਵਾਬ ਦੀ, ਇਹ ਵੀ ਲਗਭਗ ਜੈਡ ਬਲੈਕ ਆ, ਥੋੜ੍ਹੇ ਹੀ ਪੂਸ ਦੇ ਵਿੱਚ ਵਾਲ ਵਾਈਟ ਆ। ਤੇ ਤੁਸੀਂ ਕੋਈ ਵੀ ਸੀਮਨ ਵੀ ਵਧੀਆ ਲਵਾਉਣਾ ਤੇ ਸੀਮਨ ਦੇ ਨਾਲ ਨਾਲ ਖੁਰਾਕ ਬਹੁਤ ਜ਼ਰੂਰੀ ਆ। ਜਦੋਂ ਆਪਾਂ ਕਈ ਵਾਰ ਖੁਰਾਕ ਨਹੀਂ ਉਹ ਕਰਦੇ, ਸਹੀ ਪਾਉਂਦੇ ਪਸ਼ੂ ਨੂੰ ਟਾਈਮ ਸਿਰ, ਤਾਂ ਪਸ਼ੂ ਫਿਰ ਆਪਣਾ ਜ਼ਿਆਦਾ ਸਮਾਂ ਤੱਕ ਗੱਭਣ ਨਹੀਂ ਹੁੰਦਾ। ਜਦੋਂ ਆਪਾਂ ਸਹੀ ਖੁਰਾਕ ਪਾਵਾਂਗੇ ਤਾਂ ਉਹ ਆਪਣੀ ਜਿਹੜੀ ਵਹਿੜ ਆ ਉਹ ਸਾਲ ਤੋਂ ਡੇਢ ਸਾਲ ਦੇ ਵਿੱਚ ਵਿੱਚ ਗੱਭਣ ਹੋਊਗੀ ਤੇ ਝੋਟੀ ਆ ਜਿਹੜੀ ਉਹ ਪੌਣੇ ਦੋ ਤੋਂ ਸਵਾ ਦੋ ਸਾਲ ਦੇ ਵਿੱਚ ਵਿੱਚ ਗੱਭਣ ਹੋਊਗੀ। ਤੇ ਜੇ ਕਈ ਵਾਰ ਕੁਝ ਕੁ ਭਰਾ ਇਹ ਵੀ ਸੋਚ ਲੈਂਦੇ ਆ ਕਿ ਖੁਰਾਕ ਆਪਾਂ ਜ਼ਿਆਦਾ ਮਹਿੰਗੀ ਪਾ ਕੇ ਆਪਣਾ ਨੁਕਸਾਨ ਹੋਊਗਾ, ਨੁਕਸਾਨ ਨਹੀਂ ਹੁੰਦਾ ਕਿਸਾਨ ਦੋਸਤੋ। ਜੇ ਤੁਸੀਂ ਚਾਰ ਸਾਲ ਕਿਲੋ ਕਿਲੋ ਸੌ ਰੁਪਈਆ ਵੀ ਜੇ ਡੇਲੀ ਖਵਾਓਗੇ ਨਾ ਤੁਸੀਂ, ਤਾਂ ਤੁਹਾਡਾ ਓਨਾ ਖਰਚਾ ਨਹੀਂ ਆਉਣਾ ਜਿੰਨਾ ਤੁਸੀਂ ਪੰਜਾਹ ਰੁਪਈਏ ਖਵਾ ਖਵਾ ਕੇ ਖਰਚਾ ਕਰ ਲਓਗੇ। ਕਿਉਂਕਿ ਕਿੱਥੇ ਤਾਂ ਝੋਟੀ ਪਹਿਲਣ ਜਾਂ ਵਹਿੜ ਆ ਜਾਂ ਝੋਟੀ ਆ, ਉਹਨੇ ਚਾਰ ਸਾਲਾਂ ਦੀ, ਪੰਜਾਂ ਸਾਲਾਂ ਦੀ ਜਾ ਕੇ ਬਣਨਾ, ਇੱਕ ਪਹਿਲਾ ਸੂਆ ਦੇਣਾ। ਤੇ ਜੇ ਤੁਸੀਂ ਵਧੀਆ ਖੁਰਾਕ ਉਹਨੂੰ ਪਹਿਲਾਂ ਹੀ ਦਓਗੇ ਤਾਂ ਉਹੀ ਘੱਟ ਸਮੇਂ ਦੇ ਵਿੱਚ ਗੱਭਣ ਹੋ ਕੇ ਸੂ ਪਊਗੀ, ਆਮਦਨ ਦੇਣ ਲੱਗ ਪਊਗੀ। ਇਸ ਤਰ੍ਹਾਂ ਤੁਸੀਂ ਪਸ਼ੂਆਂ ਨੂੰ ਸਾਂਭੋ ਤੇ ਖਰਚਾ ਵੀ ਜ਼ਿਆਦਾ ਨਹੀਂ ਹੁੰਦਾ, ਕਿਉਂਕਿ ਪਹਿਲਾਂ ਹੁੰਦਾ ਥੋੜ੍ਹਾ ਜਿਹਾ ਵੀ ਆਪਾਂ ਨੂੰ ਛੋਟੇ ਬੱਚਿਆਂ ਨੂੰ ਦੁੱਧ ਵੀ ਪਿਆਉਣਾ ਪੈਂਦਾ, ਖੁਰਾਕ ਵੀ ਖਵਾਉਣੀ ਪੈਂਦੀ ਆ, ਤੇ ਨਾਲ ਨਾਲ ਜਿਹੜੀ ਡੀਵਾਰਮਿੰਗ ਜ਼ਰੂਰ ਕਰਨੀ ਆ। ਜਦੋਂ ਆਪਣਾ ਕਟਰੂ ਦਸ ਦਿਨਾਂ ਦਾ ਹੋ ਗਿਆ, ਉਦੋਂ ਤੁਸੀਂ ਸਟਾਰਟ ਕਰ ਲਓ। ਮੈਡੀਕਲ ਤੋਂ ਦਵਾਈ ਆਉਂਦੀ ਆ ਲੂਕੜ, ਉਹਦਾ ਨਾਂ ਤੁਹਾਨੂੰ ਮੇਰੇ ਯਾਦ ਨਹੀਂ ਹੁਣ, ਤੇ ਉਹ ਤੁਸੀਂ ਦੇਣੀ ਆ ਦਸ ਐਮ ਐਲ ਦਸਾਂ ਦਿਨਾਂ ਦੇ ਕਟਰੂ ਨੂੰ, ਫਿਰ ਦੇਣੀ ਆ ਦਸ ਐਮ ਐਲ ਵੀਹਾਂ ਦਿਨਾਂ ਦੇ ਨੂੰ, ਤੇ ਫਿਰ ਦੇਣੀ ਆ ਦਸ ਐਮ ਐਲ ਤੀਹਾਂ ਦਿਨਾਂ ਦੇ ਨੂੰ। ਮਹੀਨੇ ਤੱਕ ਤੁਸੀਂ ਉਹ ਦੇ ਸਕਦੇ ਹੋ ਲੂਕੜ ਦਵਾਈ, ਤੇ ਬਾਅਦ ਦੇ ਵਿੱਚ ਫਿਰ ਦੇ ਦਿਓ ਤੁਸੀਂ ਤਿੰਨਾਂ ਤਿੰਨਾਂ ਮਹੀਨਿਆਂ ਤੋਂ, ਫਿਰ ਤਿੰਨਾਂ ਤੋਂ ਦੇ ਕੇ ਫਿਰ ਛੇਆਂ ਤੋਂ, ਫਿਰ ਨੌਆਂ ਤੋਂ, ਇਸ ਤਰ੍ਹਾਂ ਫਿਰ ਤੁਸੀਂ ਛੇਆਂ ਮਹੀਨਿਆਂ ਬਾਅਦ ਵੀ ਦੇ ਸਕਦੇ ਹੋ। ਤੇ ਨਾਲ ਲੀਵਰ ਟੋਨਿਕ ਜ਼ਰੂਰ ਐਡ ਕਰ ਲਿਓ। ਤੇ ਲੀਵਰ ਟੋਨਿਕ ਦੇ ਨਾਲ ਆਏ ਆ, ਜਦੋਂ ਕਟਰੂ ਨੂੰ ਆਪਾਂ ਖੁਰਾਕ ਪਾਉਣੇ ਆ ਜ਼ਿਆਦੇ, ਤਾਂ ਨਾਲੇ ਤਾਂ ਕੋਈ ਵੀ ਜੀ ਜੰਤ ਆ ਜਿਹੜਾ ਆਪਾਂ ਗੋਲੀ ਦਿੰਨੇ ਆ ਜੀਆਂ ਵਾਲੀ, ਉਹਦੇ ਨਾਲ ਜਿਹੜਾ ਲੀਵਰ ਤੇ ਕੋਈ ਵੀ ਸਾਈਡ ਇਫੈਕਟ ਨਹੀਂ ਹੁੰਦਾ। ਤੇ ਲੀਵਰ ਦੇ ਨਾਲ ਜੇ ਲੀਵਰ ਸਹੀ ਆ ਤਾਂ ਉਹਨੂੰ ਖੁਰਾਕ ਵੀ ਜ਼ਿਆਦਾ ਲੱਗੂਗੀ।
ਅੱਜ ਦੀ ਵੀਡੀਓ ਦੇ ਵਿੱਚ ਇੰਨੀ ਜਾਣਕਾਰੀ ਸੀ। ਜਾਣਕਾਰੀ ਸਾਡੀ ਵਧੀਆ ਲੱਗੀ ਤਾਂ ਹੋਰ ਵੀ ਭਰਾਵਾਂ ਦੇ ਨਾਲ ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।